ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਅਧੀਨ ਅੱਜ ਵਿਧਾਨ ਸਭਾ ਹਲਕਾ ਸਾਹਨੇਵਾਲ ਦੇ ਵਿਧਾਇਕ ਹਰਦੀਪ ਸਿੰਘ ਮੁੰਡੀਆਂ ਦੀ ਨਿਗਰਾਨੀ ਹੇਠ ਸ਼੍ਰੀ ਅਨੰਦਪੁਰ ਸਾਹਿਬ ਮਾਤਾ ਚਿੰਤਪੂਰਨੀ ਜੀ, ਮਾਤਾ ਨੈਣਾ ਦੇਵੀ ਜੀ ਦੇ ਦਰਸ਼ਨਾਂ ਨੂੰ ਜਾਣ ਵਾਲੀ ਬੱਸ ਰਵਾਨਾ ਹੋਈ। ਇਸ ਬੱਸ ਨੂੰ ਚੰਡੀਗੜ੍ਹ ਰੋਡ ਤੇ ਪੈਂਦੇ ਸੈਵਨਦੀਪ ਹੋਟਲ ਤੋਂ ਵਿਧਾਇਕ ਮੁੰਡੀਆਂ ਦੇ ਪੀਏ ਰਣਜੀਤ ਸਿੰਘ ਸੈਣੀ ਨੇ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਇਸ ਮੌਕੇ ਉਹਨਾਂ ਗੱਲਬਾਤ ਕਰਦੇ ਕਿਹਾ ਕਿ ਵਿਧਾਇਕ ਮੁੰਡੀਆਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਰਵਾਨਾ ਹੋਈ ਬੱਸ ਤੇ ਸ਼ਰਧਾਲੂਆਂ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਭੇਜੀਆਂ ਯਾਤਰਾ ਕਿੱਟਾਂ ਵੀ ਵੰਡੀਆਂ ਗਈਆਂ ਹਨ। ਇਸ ਮੌਕੇ ਬਲਾਕ ਪ੍ਰਧਾਨ ਤਜਿੰਦਰ ਸਿੰਘ ਮਿੱਠੂ ਤੇ ਅਰਵਿੰਦਰ ਜੋਲੀ, ਜਸਵੀਰ ਕੌਰ, ਸਿਮਰਨ, ਗੁਰਜੀਤ ਸਿੰਘ, ਬੱਬੂ ਮੁੰਡੀਆਂ ਤੇ ਹੋਰ ਹਾਜ਼ਰ ਸਨ।
ਕੀ ਕਹਿਣਾ ਚਾਹੋਗੇ?
ਅੱਜ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਦੇ ਅਧੀਨ ਹਲਕਾ ਸਾਹਨੇਵਾਲ ਤੋਂ ਮਾਣਯੋਗ ਵਿਧਾਇਕ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦੀ ਯੋਗ ਅਗਵਾਈ ਹੇਠ ਨੌਵੀਂ ਬੱਸ ਜਾ ਰਹੀ ਹੈ, ਜਿਹਦੇ ਵਿੱਚ ਸੰਗਤਾਂ ਵਿੱਚ ਕਾਫੀ ਉਤਸ਼ਾਹ ਆ। ਇਹ ਰੂਟ ਹੈ ਇਹਨਾਂ ਦਾ। ਅੱਜ ਇਹ ਬੱਸ ਚੱਲ ਕੇ ਚਿੰਤਪੁਰਨੀ, ਜਵਾਲਾ ਜੀ ਤੇ ਰਾਤ ਅਨੰਦਪੁਰ ਸਾਹਿਬ ਰੁਕੂਗੀ ਤੇ ਕੱਲ੍ਹ ਇਹ ਬੱਸ ਅਨੰਦਪੁਰ ਸਾਹਿਬ ਤੋਂ ਆਪਣਾ ਨੈਣਾ ਦੇਵੀ ਹੋ ਕੇ ਵਾਪਸੀ ਕਰੇਗੀ।
ਅੱਜ ਕਿੰਨੀਆਂ ਸੰਗਤਾਂ ਇੱਥੋਂ ਜਾ ਰਹੀਆਂ ਨੇ?
ਅੱਜ ਇਸ 40 ਬੰਦੇ ਨੇ। ਹਾਂਜੀ, 40 ਬੰਦਿਆਂ ਦੀ।
ਕਿੰਨੇ ਦਿਨਾਂ ਬਾਅਦ ਮਤਲਬ ਜਿਹੜਾ ਇਹ ਜੱਥਾ ਤੁਸੀਂ ਭੇਜਦੇ ਹੋ?
ਇਹ ਜੀ ਰੂਟ ਸਾਡੇ ਵੱਲੋਂ ਨਹੀਂ ਆਉਂਦਾ, ਇਹ ਟਰਾਂਸਪੋਰਟ ਮਹਿਕਮੇ ਵੱਲੋਂ ਸਾਨੂੰ ਮਿਲਦਾ ਆ ਤੇ 2 ਕੁ ਦਿਨ ਪਹਿਲਾਂ ਸਾਨੂੰ ਪਤਾ ਲੱਗ ਜਾਂਦਾ ਕਿ ਵੀ ਬੱਸ ਮਿਲ ਰਹੀ ਆ ਸਾਨੂੰ, ਅਸੀਂ ਉਸ ਹਿਸਾਬ ਨਾਲ ਅਰੇਂਜਮੈਂਟ ਕਰਕੇ ਰੱਖ ਲਈਦਾ।
ਕਾਫੀ ਹਜੇ ਵੀ ਸੰਗਤਾਂ ਦੇ ਵਿੱਚ ਕਾਫੀ ਫਾਰਮ ਭਰੇ ਹੋਏ ਨੇ, ਕਈਆਂ ਦਾ ਹਜੇ ਵਾਰੀ ਨਹੀਂ ਆਈ, ਕਦੋਂ ਤੱਕ ਚਾਂਸ ਨੇ ਜਿਹੜੇ ਮਤਲਬ?
ਵਾਰੀ ਦਾ ਇੱਦਾਂ ਹੈ ਜੀ, ਜਿਵੇਂ ਹੁਣ ਬਹੁਤ ਜ਼ਿਆਦਾ ਲੋਕਾਂ ਨੇ ਅਪਲਾਈ ਕੀਤਾ ਕਿ ਵੀ ਇੱਥੇ ਡਿਟੇਲ ਮਾਣਯੋਗ ਵਿਧਾਇਕ ਸਾਹਿਬ ਕੋਲ ਪਹੁੰਚਾਈ ਆਪਣੀ, ਤੇ ਉਹਨਾਂ ਨੇ ਉਸ ਹਿਸਾਬ ਨਾਲ ਅਸੀਂ ਜਿਉਂ ਜਿਉਂ ਵਾਰੀ ਆਉਂਦੀ ਆ ਉਸ ਹਿਸਾਬ ਨਾਲ ਐਡਜਸਟ ਕਰਕੇ ਜਿਹੜਾ ਨਹੀਂ ਜਾਂਦਾ ਉਹਦੀ ਜਗ੍ਹਾ ਦੂਜੇ ਹੋਰ ਪਾ ਕੇ ਖਤਮ ਕਰ ਦਈਦਾ ਪ੍ਰੋਗਰਾਮ।
ਭਾਜੀ, ਕੀ ਕਹਿਣਾ ਚਾਹੋਗੇ?
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਹਰਦੀਪ ਸਿੰਘ ਮੁੰਡੀਆਂ ਜੀ ਹਲਕਾ ਸਾਹਨੇਵਾਲ ਤੋਂ, ਸਾਡੇ ਬਹੁਤ ਹੀ ਸਤਿਕਾਰਯੋਗ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੀ ਤੀਰਥ ਯਾਤਰਾ ਦੇ ਤਹਿਤ ਬੱਸਾਂ ਜਾ ਰਹੀਆਂ ਨੇ, ਅੱਜ ਹਲਕਾ ਸਾਹਨੇਵਾਲ ਤੋਂ ਨਵੀਂ ਬੱਸ ਜਾ ਰਹੀ ਹੈ, ਜੋ ਕਿ ਇਹਦਾ ਰੂਟ ਆ ਚਿੰਤਪੁਰਨੀ, ਜਵਾਲਾ ਜੀ ਤੇ ਅਨੰਦਪੁਰ ਸਾਹਿਬ ਰਾਤ ਰੁਕਣਗੇ ਤੇ ਕੱਲ੍ਹ ਨੈਣਾ ਦੇਵੀ ਹੋ ਕੇ ਵਾਪਸ ਆਉਣਗੇ।
ਅੱਜ ਕਿਹੜੇ ਵਾਰਡ ਤੇ, ਮਤਲਬ ਇਹ ਹਲਕਾ ਸਾਹਨੇਵਾਲ ਦੀ ਬੱਸ ਹੈ, ਕਿਹੜੇ ਵਾਰਡ ਤੋਂ ਜਾ ਰਹੀ ਹੈ ਅੱਜ ਇਹ?
ਇਹ ਹਲਕਾ ਸਾਹਨੇਵਾਲ ਦੇ ਅਲੱਗ-ਅਲੱਗ ਵਾਰਡਾਂ ਦੇ ਵਿੱਚੋਂ ਮਤਲਬ ਸੰਗਤ ਜਾਂਦੀ ਆ, ਇਕੱਲੇ ਇੱਕ ਵਾਰਡ ਚੋਂ ਨਹੀਂ ਜਾਂਦੀ, ਸਾਰਿਆਂ ਨੂੰ ਮੌਕਾ ਮਿਲਦਾ ਜੀ ਇੱਥੇ ਜਾਣ ਦਾ।
ਹਾਂਜੀ,
ਹਾਂਜੀ ਸਰ।
ਕੀ ਕਹਿਣਾ ਚਾਹੋਗੇ, ਅੱਜ ਬੱਸ ਜਾ ਰਹੀ ਹੈ ਤੀਰਥ ਯਾਤਰਾ ਲਈ?
ਹਾਂਜੀ ਸਰ, ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਮਹਿਬੂਬ ਨੇਤਾ ਸੀਐਮ ਮਾਨ ਭਗਵੰਤ ਮਾਨ ਜੀ, ਜਿਨ੍ਹਾਂ ਦੀ ਸਰਪ੍ਰਸਤੀ ਦੇ ਥੱਲੇ ਸਾਨੂੰ ਇਹ ਮੌਕਾ ਮਿਲਿਆ ਤੇ ਸਾਡੇ ਮੈਂ ਵਾਰਡ ਪ੍ਰਧਾਨ 24 ਨੰਬਰ ਤੋਂ ਜਸਵੀਰ ਕੌਰ, ਤੇ ਮੈਂ ਬਹੁਤ ਖੁਸ਼ ਹਾਂ, ਮੇਰੇ ਏਰੀਏ ਦੇ ਬਹੁਤ ਲੋਕ ਖੁਸ਼ ਨੇ ਕਿ ਇਹ ਜਿਹੜੀ ਸਰਕਾਰ ਹੈ, ਇਹਨਾਂ ਨੇ ਸਾਨੂੰ ਇਹ ਫੈਸਿਲਿਟੀਆਂ ਦਿੱਤੀਆਂ ਤੇ ਉਹ ਅੱਜ ਇੰਨੇ ਕੁ ਜ਼ਿਆਦਾ ਖੁਸ਼ ਨੇ ਕਿ ਅੱਜ ਤੱਕ ਦੀ ਜਿਹੜੀਆਂ ਸਰਕਾਰਾਂ ਸੀ, ਉਹਦੇ 'ਚ ਪਤਾ ਹੀ ਨਹੀਂ ਸੀ ਹੁੰਦਾ ਵੀ ਸੀਐਮ ਕੌਣ ਆ, ਐਮਐਲਏ ਕੌਣ ਆ, ਠੀਕ ਹੈ। ਤੇ ਸਾਡੇ ਜਿਹੜੇ ਐਮਐਲਏ ਸਾਹਿਬ ਹਰਦੀਪ ਸਿੰਘ ਮੁੰਡੀਆਂ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਘਰੇ ਬੈਠਿਆਂ ਨੂੰ ਇਹ ਸਕੀਮਾਂ ਦਿੱਤੀਆਂ ਤੇ ਅਸੀਂ ਬਹੁਤ ਹੀ ਖੁਸ਼ ਹਾਂ। ਮੈਂ ਇਹ ਟੀਮ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਬਸ ਇਹ ਸਰਕਾਰ ਇਹੀ ਰਹਿਣੀ ਚਾਹੀਦੀ ਆ। ਆਮ ਆਦਮੀ ਪਾਰਟੀ ਜਿੰਦਾਬਾਦ।
ਆਮ ਆਦਮੀ ਪਾਰਟੀ ਸਰਕਾਰ ਨੇ ਇੱਕ ਵਾਅਦਾ ਵੀ ਕੀਤਾ ਸੀ ਕਿ ਲੇਡੀ ਸਾਨੂੰ ਹਜ਼ਾਰ ਹਜ਼ਾਰ ਰੁਪਏ ਵੀ ਮਤਲਬ ਜਿਹੜਾ।
ਸਾਨੂੰ ਪੂਰਾ ਯਕੀਨ ਆ ਉਹਨਾਂ ਦੇ ਉੱਤੇ, ਕਿਉਂਕਿ ਦੇਖੋ ਹਰ ਇੱਕ ਕੰਮ ਕਰਨ ਨੂੰ ਟਾਈਮ ਲੱਗਦਾ। ਹਜੇ 2 ਸਾਲ ਹੀ ਹੋਏ ਨੇ, ਹਜੇ ਬਾਕੀ ਬਕਾਇਆ ਹੈ ਤੇ ਉਹ ਵੀ ਸਾਨੂੰ ਪੂਰਾ ਕੌਨਫੀਡੈਂਸ ਆ ਕਿ ਸਾਨੂੰ ਮਿਲੇਗਾ। ਅਸੀਂ ਉਹਨਾਂ ਕੋਲੋਂ ਇਹ ਚੀਜ਼ ਦੀ ਮੰਗ ਨਹੀਂ ਕਰਦੇ, ਉਹ ਸਟੈਪ ਬਾਈ ਸਟੈਪ ਹੀ ਕੰਮ ਕਰ ਰਹੇ ਨੇ ਤੇ ਅਸੀਂ ਇਸ ਚੀਜ਼ ਦੀ ਪੁੱਛਣ ਦਾ ਵੀ ਅਸੀਂ ਸਮਝਦੇ ਹਾਂ ਕਿ ਇਹ ਸਾਡੀ ਤੋਹੀਨ ਆ, ਕਿਉਂਕਿ ਸਾਨੂੰ ਆਪਣੇ ਨੇਤਾ ਦੇ ਉੱਤੇ ਬਹੁਤ ਹੀ ਮਾਣ ਹੈ।